ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਮੈਂ ਕਿੱਥੇ ਹਾਂ ਇਹਦਾ ਅੰਦਾਜ਼ਾ ਤਾਂ ਤੁਹਾਨੂੰ ਲੱਗ ਹੀ ਗਿਆ ਹੋਣਾ।
ਰਜਾਈਆਂ ਵੇਖ ਕੇ, ਰਜਾਈਆਂ ਵੇਖ ਕੇ ਲੱਗ ਗਿਆ।
ਉਹ ਬੀਬੀ ਨੂੰ ਦੇਖ ਕੇ ਅੰਦਾਜ਼ਾ ਲਾ ਲਿਆ ਹੋਣਾ ਤੁਸੀਂ ਵੀ ਮੈਂ ਫਰੀਦਕੋਟ ਆਈ ਹੋਈ ਹਾਂ। ਤੇ ਕੱਲ੍ਹ ਨੂੰ ਹੈਗਾ ਜਾਣਾ, ਪਹਿਲਾਂ ਅੱਜ ਜਾਣਾ ਸੀਗਾ, ਇਹਨਾਂ ਨੇ ਤਾਂ ਮੈਨੂੰ ਦੇਣ ਲੈਣ ਦੇਤਾ ਸੀਗਾ ਵੀ ਜਾ ਭੈਣੇ, ਕੈਂਸਲ ਹੋ ਗਿਆ ਪ੍ਰੋਗਰਾਮ, ਚੇਂਜ ਹੋ ਗਿਆ। ਤੇ ਤੁਹਾਨੂੰ ਮੈਂ ਦਿਖਾਉਣੀ ਹੈ ਵੀ ਭੈਣ ਨੇ ਮੈਨੂੰ ਸੂਟ ਦਿੱਤਾ, ਮੇਰੀ ਭੈਣ ਨੇ। ਆਉਂਦੇ ਜਾਂਦੇ ਰਿਹਾ ਕਰੋ, ਬੰਦਾ ਦਿੰਦਾ ਲੈਂਦਾ ਰਹਿੰਦਾ। ਆਏ ਮੈਂ ਤੁਹਾਨੂੰ ਸੂਟ ਦਿਖਾਵਾਂ। ਤੇਰੀ ਆ ਦੇਖੋ।
ਬਹੁਤ ਸੋਹਣਾ ਦੇਖ ਲਿਆ।
ਦੇਖ ਲਿਆ? ਲੈ ਬੀਬੀ ਨੇ ਤਾਂ ਪਹਿਲਾਂ ਦੇਖ ਲਿਆ ਸਾਡੇ ਆਉਣ ਤੋਂ।
ਦੇਖਿਆ ਪਹਿਲਾਂ। ਸਾਡਾ ਵੇਖਿਆ ਹੋਇਆ ਬਈ।
ਲਓ ਜੀ, ਭੈਣ ਨੇ ਆਹ ਸੂਟ ਦਿੱਤਾ ਆਪਾਂ ਨੂੰ ਆਰਟੈਕਸ ਦਾ। ਹੁਣ ਆਪਾਂ ਜਾ ਕੇ ਸਟਿਚ ਕਰਨਾ, ਦੇ ਦੇਣਾ ਹੈ।
ਸਵਾ ਦੇਣਾ।
ਸੂਟ ਬਹੁਤ ਸੋਹਣਾ ਹੈ। ਇਹ ਨਾਲ ਇਹਦੇ ਪ੍ਰਿੰਟਡ ਸਲਵਾਰ, ਜਾਂਦੇ ਸਾਰ ਸਟਿਚ ਕਰਾ ਲੈਣੇ ਆ।
ਪ੍ਰਿੰਟਡ ਸਲਵਾਰ। ਬਹੁਤ ਸੋਹਣੀ ਸਲਵਾਰ ਹੈ। ਪ੍ਰਿੰਟ ਬਹੁਤ ਪਿਆਰਾ ਇਹਦਾ।
ਹਾਂ, ਸਲਵਾਰ ਪ੍ਰਿੰਟ ਬਹੁਤ ਸੋਹਣਾ ਹੈ, ਹਾਂ।
ਸੋਹਣਾ ਸੂਟ।
ਤੇ ਲਓ ਜੀ, ਇਹ ਮੈਂ ਤੁਹਾਨੂੰ ਦਿਖਾਤਾ, ਤਾਂ ਹੀ ਮੈਂ ਤੁਹਾਨੂੰ ਕਹਿਣੀ ਹੁੰਦੀ ਆ ਵੀ ਗਿਫਟ ਕਰਨ ਲਈ ਬਹੁਤ ਸੋਹਣਾ ਹੈ। ਕੋਈ ਵੀ ਸੂਟ ਦਿਖਾਉਣੀ ਹੈ, ਅਸੀਂ ਗਿਫਟ ਕਰ ਦਿੰਦੇ ਹਾਂ ਵੀ ਇੱਕ ਦੂਜੇ ਨੂੰ ਕਰ ਸਕਦੇ ਹਾਂ। ਲਓ, ਤੇ ਆਹ ਇਹਦੇ ਨਾਲ ਦੁਪੱਟਾ ਫੁੱਲਾਂ ਵਾਲਾ। ਇਹ ਤਾਂ ਜਦੋਂ ਮੈਂ ਸਮਾ ਲਿਆ ਫਿਰ ਮੈਂ ਤੁਹਾਨੂੰ ਉੱਥੇ ਮੇਰੀ ਵੀਡੀਓ ਤੁਸੀਂ ਦੇਖ ਹੀ ਲੈਣਾ ਪਾਇਆ ਹੋਇਆ। ਠੀਕ ਹੈ, ਤੇ ਇੱਕ ਅਸੀਂ ਅੱਜ ਸ਼ਾਪਿੰਗ ਕਰਕੇ ਆਈ ਹਾਂ, ਉਹ ਵੀ ਦਿਖਾਉਣੀ ਆ ਤੁਹਾਨੂੰ। ਦੇਖੋ ਜੀ, ਜਿੱਥੇ ਮਰਜ਼ੀ ਚਲੇ ਜਾਓ, ਹੈਂ, ਸ਼ਾਪਿੰਗ ਨਾਲ ਹੀ ਰਹਿੰਦੀ ਹੈ।
ਸ਼ਾਪਿੰਗ ਨਾਲ ਹੀ ਰਹਿੰਦੀ ਹੈ। ਸੋਹਣਾ ਸੂਟ।
ਜਦੋਂ ਇਹ ਸੰਗਰੂਰ ਹੁੰਦੇ ਸੀ, ਮੈਂ ਇਹਨਾਂ ਦੇ ਸੰਗਰੂਰ ਸ਼ਾਪਿੰਗ ਕਰਦੀ ਸੀ ਆ ਕੇ, ਇਹ ਸਾਡੇ ਕੋਲ ਪਟਿਆਲੇ ਆ ਕੇ ਕਰਦੇ ਹੁੰਦੇ ਸੀ।
ਅਸੀਂ ਪਟਿਆਲੇ।
ਜੀਜਾ ਜੀ ਕਹਿੰਦੇ ਸੀ ਤੁਹਾਡਾ ਉਲਟਾ ਹੀ ਕੰਮ ਹੈ, ਹੈਂ, ਪਟਿਆਲੇ ਵਾਲੀ ਨੂੰ ਪਟਿਆਲੇ ਦੀ ਸ਼ਾਪਿੰਗ ਚੰਗੀ ਲੱਗਦੀ ਤੇ ਸੰਗਰੂਰ ਵਾਲੀ ਨੂੰ ਸੰਗਰੂਰ ਦੀ ਚੰਗੀ ਲੱਗਦੀ। ਲੈ ਦਿਖਾਈਏ ਸ਼ਾਪਿੰਗ ਬੀਬੀ ਨੂੰ।
ਮੈਂ ਤਾਂ ਆਪਦੇ ਵਲੌਗ ਫੇਰ ਬਣਾਉਂਗੀ।
ਹੈਂ?
ਮੇਰੀ ਸ਼ਾਪਿੰਗ ਨਾ ਬਣਾਓ।
ਅੱਛਾ।
ਮੈਂ ਆਪਦਾ ਵਲੌਗ ਬਾਅਦ ਚ ਬਣਾਉਂਗੀ।
ਲਓ ਜੀ।
ਤੂੰ ਆਪ ਵੀ ਦਿਖਾ ਦੇ।
ਆਏ ਉਹ ਜਾ ਨਹੀਂ ਰਹੀ ਵਿੱਚ। ਲੈ ਇੱਕ ਤਾਂ ਮੈਂ ਬੀਬੀ ਸ਼ਾਪਿੰਗ ਕਰਕੇ ਆਈ, ਤੈਨੂੰ ਬੀਬੀ ਸ਼ਾਪਿੰਗ ਦਿਖਾਵਾਂ, ਭਾਂਡੇ ਖਰੀਦ ਕੇ ਲਿਆਈ ਭੈਣੇ। ਇੱਕ ਤਾਂ ਮੈਂ ਤੁਹਾਡੇ ਤੋਂ ਡਰਦੀ, ਤੁਸੀਂ ਮੈਨੂੰ ਬਹੁਤ ਝਿੜਕਾਂ ਦੇ ਦਿੰਦੀਆਂ ਸੀ ਜਦੋਂ ਮੈਂ ਤੁਹਾਨੂੰ ਕੋਈ ਕੁਕਿੰਗ ਕਰਕੇ ਦਿਖਾਉਂਦੀ ਸੀ, ਆਹ ਭਾਂਡਾ ਨਹੀਂ ਵਰਤਣ ਦੀ, ਤੂੰ ਉਹ ਨਹੀਂ ਹਟਦੀ ਵਰਤਣੋਂ। ਉਹ ਤਾਂ
ਇਹ ਮੈਂ 350, 330 ਦਾ ਹੀ ਲਈ ਸੀ ਇੱਥੇ।
ਤੂੰ ਬੋਲੀ ਨਹੀਂ, ਮੈਂ ਮਹਿੰਗਾ ਲਈ।
ਨਹੀਂ ਨਹੀਂ, ਹੋ ਸਕਦਾ ਮੈਂ ਆਖਿਆ ਇਹ ਵਧੀਆ ਹੋਵੇ ਉਦੋਂ।
ਆਹ ਤਾਂ ਭੈਣੇ ਐਗ ਬੋਇਲਰ ਹੈ, ਹਨਾ।
ਇਹ ਕੀ ਹੈ?
ਘਰੇ ਤਾਂ ਸਾਨੂੰ ਲੋੜ ਨਹੀਂ ਪੈਂਦੀ, ਅਸੀਂ ਤਾਂ ਉਹਦੇ ਚ ਮਾਈਕ੍ਰੋਵੇਵ 'ਚ ਹੀ ਕਰਦੇ ਆ। ਬਟ ਨਿਸ਼ੂ ਦੇ ਪਾਪਾ ਦੀ ਬਦਲੀ ਹੋ ਗਈ, ਉਹਨਾਂ ਵਾਸਤੇ ਲਿਆਂਦਾ।
ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਇੱਕ ਤਾਂ ਅੰਡੇ ਉਬਾਲਣ ਵਾਲੀ ਮਸ਼ੀਨ ਹੈ,
ਹਾਂ।
ਹੂੰ।
ਇਹ ਤਾਂ ਅੰਡੇ ਉਬਾਲਣ ਵਾਲਾ ਹੈ।
ਹਾਂ, ਮੈਂ ਨਾ ਚੱਲੀ, ਮੈਂ ਹਜੇ ਸ਼ਾਪ ਤੇ ਨਹੀਂ ਗਈ, ਹੁਣੇ ਚੱਲੀ ਹਾਂ ਸ਼ਾਪ ਤੇ ਮੈਂ ਘੰਟੇ 'ਚ।
ਉਹ ਚਰਨਜੀਤ ਕੇ ਹੋਰ ਆ ਪਿਆ ਹਨਾ?
ਜਾ ਕੇ ਉੱਥੇ ਚੈੱਕ ਕਰਕੇ, ਅਗਰ ਤਾਂ ਨਹੀਂ ਗਿਆ ਹੋਊਗਾ, ਚੈੱਕ ਕਰਕੇ ਤਾਂ ਤੁਹਾਡੀ ਪੇਮੈਂਟ ਵਾਪਸ ਕਰ ਦੂੰਗੀ,
ਆਖਰੀ ਕਿੱਥੇ ਬੋਲਤਾ ਮੈਨੂੰ ਦੀਦਾ ਨਹੀਂ ਸੀ।
ਦੇਖ ਲਿਆ।
ਮੈਂ ਭਾਲ ਲਿਆ ਵੀ।
ਅਗਰ ਸੂਟ ਪਿਆ ਹੋਊਗਾ ਤਾਂ ਸੂਟ ਭੇਜ ਦੂੰਗੀ। ਠੀਕ ਹੈ ਜੀ। ਹਾਂ, ਬਿਲਕੁਲ ਬਿਲਕੁਲ, ਹਾਂ।
ਫੜਾ ਦੇ।
ਬਰਿੰਦਰ।
ਹਾਂਜੀ, ਹਾਂ, ਜ਼ਰੂਰ।
ਤੇ ਕੱਟ ਗਿਆ।
ਵਰਿੰਦਰ ਦਾ ਸੀ।
ਬਰਿੰਦਰ ਦਾ ਸੀ। ਇਹੋ ਜਿਹਾ ਹੀ ਹੈ ਉਹ, ਮੈਂ ਤਾਂ ਦੇਖਿਆ ਨਹੀਂ ਚਰਨਜੀਤ। ਹਾਂ, ਇਹੋ ਜਿਹਾ ਹੀ ਸੀਗਾ, ਮੈਂ ਦੇਖਿਆ ਪਿਆ ਉਹਨਾਂ ਦੇ।
ਕੀ? ਕੀ?
ਹਾਂ, ਇਹ ਜਿਹਾ ਇਹ ਜਿਹਾ ਮੈਨੂੰ ਤਾਂ ਉਹਨਾਂ ਇਹ ਜਿਹਾ
ਆਹਾ ਐਗ ਬੋਇਲਰ।
ਇਹੋ ਜਿਹਾ ਹੀ ਆ, ਆਈ ਹੁੰਦੇ ਆ ਇਹ।
ਆਏ ਆ।
ਆਹ ਪਾਣੀ ਪਾਉਣ ਨੂੰ ਆ ਵਿੱਚ ਮੁੱਗੀ ਜੀ, ਕੱਪੀ ਜੀ।
ਇਹ ਕਿਵੇਂ ਹੈ?
ਇਹ 'ਚ ਪਾਣੀ ਪੈਂਦਾ।
ਇਹ ਮਿਣ ਕੇ ਵਿੱਚ ਪਾਣੀ ਪਾ ਦਿਓ ਬਸ ਇੱਕ।
ਪਾਣੀ ਪਾਉਣਾ ਹੁੰਦਾ?
ਹੂੰ।
ਪਾਣੀ ਪੈਂਦਾ ਥੱਲੇ।
ਅੱਛਾ।
ਭਾਫ ਜੀ ਨਾਲ ਹੋ ਜਾਂਦੇ ਫਿਰ।
ਹੂੰ।
4 ਮਿੰਟਾਂ 'ਚ ਕਹਿੰਦਾ ਸੀ ਹੋ ਜਾਣਗੇ।
ਐ ਧਰੀ ਬੈਠਾ ਹੁੰਦਾ ਐ ਆਂਡੇ ਜੀ।
ਹਾਂ,
ਬਸ ਆਈ ਆ। ਹਾਂ, ਚਲੋ, ਇਹ ਤਾਂ ਨਿਸ਼ੂ ਦੇ ਪਾਪਾ ਵਾਸਤੇ ਹੈ ਗਿਫਟ।
ਬੜਾ ਛੇਤੀ ਹੁੰਦੇ ਆ ਤਾਂ।
ਹਾਂ, ਤੇ ਕਿੰਨਾ ਕੁ ਟਾਈਮ ਲੱਗਦਾ ਇਹਦੇ? ਅੱਛਾ, ਇੱਥੇ ਲੈ ਕੇ ਜਾਣਾ?
4 ਮਿੰਟ। ਇਹ ਤਾਂ ਇੱਥੋਂ ਵਾਸਤੇ, ਅਸੀਂ ਘਰੇ ਤਾਂ ਮਾਈਕ੍ਰੋਵੇਵ 'ਚ ਹੀ ਕਰਦੇ ਆ, ਘਰੇ ਤਾਂ ਨਹੀਂ ਲੋੜ ਪੈਂਦੀ।
ਅੱਛਾ ਅੱਛਾ ਅੱਛਾ। ਆ ਭਾਂਡੇ ਇੱਥੇ ਉੱਥੇ ਸਸਤੀ ਹੈ।
ਨਹੀਂ ਨਹੀਂ, ਭਾਂਡੇ ਨਹੀਂ ਸਾਰੇ ਆ, ਕੱਲਾ ਐਗ ਬੋਇਲਰ ਆ ਉਹਨਾਂ ਦਾ।
ਹਾਂ। ਨਹੀਂ, ਆਹ ਚਾਹ ਵਾਲਾ।
ਚਾਹ ਵਾਲਾ ਨਹੀਂ ਤਾਂ ਘਰ ਲਈ ਲਿਆਈ ਆ ਮੈਂ।
ਅੱਛਾ।
ਇਹ ਤਾਂ ਐਗ ਬੋਇਲਰ ਹੀ ਕੱਲਾ ਉਹਨਾਂ ਦਾ ਤਾਂ।
ਹੂੰ,
ਉਹਨਾਂ ਨੂੰ ਤਾਂ ਕੱਲਾ ਐਗ ਬੋਇਲਰ ਹੀ ਲਿਆ ਕੇ ਦਿੱਤਾ ਹੈ।
ਅੱਛਾ, ਵਧੀਆ, ਉੱਥੇ ਆਂਡੇ ਆਪਦਾ ਬਾਲ
ਹੁਣ ਸਵੇਰੇ ਆਂਡੇ ਖਾਂਦੇ ਆ ਨਾ ਇਹ, ਰੋਟੀ ਤਾਂ ਖਾਂਦੇ ਨਹੀਂ।
ਹਾਂ। ਅੱਛਾ।
ਤੇ ਆ ਆ ਗਿਆ ਜੀ ਸਟੀਲ ਦਾ ਚਾਹ ਬਣਾਉਣ ਵਾਲਾ ਭਾਂਡਾ।
ਆ ਵਧੀਆ।
ਹਾਂ, ਵਧੀਆ ਹੈ।
ਲੋਹਾ ਹੈ।
ਹਾਂ, ਮਹਿੰਗਾ ਮਹਿੰਗਾ ਬਹੁਤ ਹੈ, 800-900 ਦਾ, 900 ਦਾ, 900 ਦਾ ਸੀ।
ਹੋਰ ਭਾਰਾ ਭਾਰਾ ਬਹੁਤ ਹੈ। ਹਾਂ, ਚੀਜ਼ ਮੱਚਦੀ ਨਹੀਂ।
ਇਹ 980 ਦਾ।
ਹਾਂ, 980 ਦਾ ਸੀ।
ਭਾਂਡਾ ਮੱਚਦਾ।
ਹਾਂ, ਤੇ ਇੱਕ ਮੈਂ ਇਹ ਲਈ ਸੀਗੀ।
ਪਤਲਾ ਫਿਰ ਮੱਚ ਜਾਂਦਾ ਹੈ।
ਲਓ ਭੈਣੇ, ਹੁਣ ਤੁਸੀਂ ਮੈਨੂੰ ਪਹਿਲਾਂ ਮੈਨੂੰ ਕਹਿ ਦਿੰਦੀਆਂ ਸੀਗੀਆਂ ਵੀ ਤੂੰ ਬਦਲਦੀ ਨਹੀਂ ਭਾਂਡੇ, ਇੱਕ ਤਾਂ ਬਦਲਤਾ, ਹੁਣ ਇੱਕੋ ਦਮ ਇੰਨੇ ਸਾਰੇ ਪੈਸੇ। ਦੋ ਦੋ ਨਹੀਂ ਲਿਆਈ ਮੈਂ, ਇੱਕ ਲਿਆਈ, ਇੱਕ ਫਿਰ ਲਿਆਉਂਗੀ ਉੱਥੇ ਪਟਿਆਲੇ ਲਿਆਉਂਗੀ। ਚੱਲ ਠੀਕ ਹੈ। ਤੇ ਇੱਕ ਮੈਂ ਲਿਆਈ ਹੈ ਤਵਾ।
ਤਵਾ। ਉਹ
ਹਾਂ, ਸਾਡਾ ਤਵਾ ਥੋੜਾ ਜਿਹਾ ਹੁਣ ਘਸ ਗਿਆ ਸੀਗਾ ਆ, ਫਿਰ ਪ੍ਰੈਸਟੀਜ ਵਾਲਿਆਂ ਦਾ
ਉਹ ਉੱਥੇ ਡੂੰਘਾ।
ਥੋੜਾ ਜਿਹਾ ਡੂੰਘਾ ਹੈ ਉਹ, ਥੋੜਾ ਵਿੱਚ ਜਿਹਨੂੰ ਇਹ ਠੀਕ ਠੀਕ ਜਿਹਾ ਥੋੜਾ ਜਿਹਾ ਤਾਂ ਹੈਗਾ, ਪਰ ਬਾਹਲਾ ਨਹੀਂ ਹੈਗਾ ਵਿੱਚ ਜਿਹਨੂੰ। ਠੀਕ ਹੈ। ਇਹ ਮੈਂ ਪਹਿਲਾਂ ਵਰਤਦੀ ਹੁੰਦੀ ਸੀ, ਮੈਨੂੰ ਵਧੀਆ ਲੱਗਦਾ ਹੁੰਦਾ ਸੀ ਇਹ ਤਵਾ, ਸੋਹਣਾ ਹੁੰਦਾ ਇਹ, ਮਹਿੰਗਾ ਤੇ ਵੀ ਬਥੇਰਾ ਹੈ।
ਇਹ ਅਨੀਟਾ ਕੇ ਨਾਲ ਦਾ ਨਹੀਂ?
ਨਹੀਂ, ਉਹ ਹੋਰ ਹੈ। ਇੱਕ ਮੈਂ ਲਿਆਈ ਆਹ।
ਇਹ ਕਿੰਨੇ ਦਾ ਆਇਆ?
ਇਹ ਵੀ ਨਹੀਂ ਲਿਆਂਦਾ ਵਾ ਸੀ 1000 1200 ਦਾ।
ਹਾਂ, ਹੈਗਾ ਸੀ ਇਹਨਾਂ ਦਾ।
ਹਾਂ, 1215 ਤਾਂ ਇਹਦੇ ਤੇ ਲਿਖਿਆ ਹੀ ਹੋਇਆ ਹੈਗਾ ਸੀਗਾ।
ਨਹੀਂ ਤੇ ਲੋਹਾ, ਇਹ ਲੋਹਾ ਤਾਂ ਨਹੀਂ?
ਨਹੀਂ, ਪ੍ਰੈਸਟੀਜ ਵਾਲਾ ਤਾਂ ਹੁੰਦਾ ਅਲੱਗ ਟਾਈਪ ਦਾ ਹੀ ਹੈ, ਪਰ ਸੋਹਣਾ ਹੁੰਦਾ ਹੈ, ਬਹੁਤ ਚੱਲਦਾ ਇਹ। ਇੱਕ ਮੈਂ ਆਹ ਲਿਆਈ ਦਸਤਾਨੇ, ਇਹ ਨਾ ਜਦੋਂ ਸਫਾਈ ਕਰਦੇ ਆ, ਬਾਥਰੂਮ ਵਗੈਰਾ ਧੋਂਦੇ ਆ ਨਾ, ਉਦੋਂ ਫਿਰ ਹੱਥ ਜੇ ਹੋਰ ਜਿਹੇ ਹੋ ਜਾਂਦੇ ਆ।
ਹਾਂ ਹਾਂ, ਵਧੀਆ ਨੀਟੂ, ਤੂੰ ਵੀ ਲਿਆਉਣਾ ਸੀ ਆਹ।
ਤੇ ਇਹ ਮੇਰੀ ਬੜੀ ਦੇਰ ਦੀ ਸੀਗੀ ਵੀ ਮੈਂ ਲੈ ਕੇ ਆਉਣੀ ਹੈ।
ਮੈਨੂੰ ਲੋੜ ਨਹੀਂ ਸੀ, ਮੈਨੂੰ ਬਸ ਸਹੀ ਹੋ ਰਹੀ ਹੈ ਮੇਰੀ ਸਫਾਈ।
ਕਿਆ? ਨਹੀਂ
ਮੈਨੂੰ ਐ ਲੱਗ ਰਿਹਾ ਵੀ ਸਹੀ ਚੱਲ ਰਿਹਾ ਮੇਰਾ ਕੰਮ।
ਨਹੀਂ, ਹੱਥ ਜੇ ਖਰਾਬ ਹੋ ਜਾਂਦੇ ਆ।
ਨਹੀਂ ਨਹੀਂ, ਹੱਥ ਜੇ ਨਹੀਂ ਆ, ਇਨਫੈਕਸ਼ਨ ਨਹੀਂ ਹੁੰਦੀ ਹੈ ਨਾ।
ਹਾਂ, ਸਰਫ ਸੁਰਫ ਜੀ ਵਾਲੇ ਆ ਨਾ,
ਨਹੀਂ ਹੁੰਦੀ
ਹਾਂ,
ਹੋ ਜਾਂਦੇ ਆ ਜ਼ਿਆਦਾ ਦੇਰ ਕਰੀ
ਮੈਨੂੰ ਨਹੀਂ।
ਤੇ ਆਈ ਚ ਪਾਣੀ ਨਹੀਂ ਜਾਂਦਾ ਜਾਲੀ ਵਿੱਚ ਦੀ?
ਜਾਓ। ਜਾਲੀ ਥੋੜੀ ਹੈ, ਐ ਉਹ ਖੁਰਦੜਾ ਜਿਹਾ ਹੈ, ਕੰਡੇ ਜਿਹੇ ਹੈ ਸਫਾਈ ਕਰਨ ਨੂੰ।
ਅੱਛਾ ਅੱਛਾ, ਇਹਨਾਂ ਨਾਲ ਸਫਾਈ ਕਰ ਲੈਂਦੇ।
ਇਹ ਮੇਰਾ ਜੀ ਕਰਦਾ ਸੀਗਾ ਵਾਹਵਾ ਚਿਰ ਦਾ।
ਠੀਕ ਆ।
ਹੋਰ ਵੀ ਕਈ ਵਾਰੀ ਨਾ ਰਸੋਈ 'ਚ ਵੀ ਤੁਸੀਂ ਕੋਈ ਜ਼ਿਆਦਾ ਦੇਰ ਪਾਣੀ ਜਿਹੇ ਵਾਲਾ ਕੰਮ ਕਰਨਾ ਨਾ ਕੋਈ,
ਨਹੀਂ ਤੇ ਫਿਰ ਇਹ ਸਾਬਣ ਲੱਗ ਜਾਂਦੀ ਹੈ।
ਹਾਂ, ਨਹੀਂ ਤਾਂ ਜਿਵੇਂ ਤੁਸੀਂ ਆਮ ਘਰ ਤੋਂ ਵੀ ਲਓ ਭਾਵੇਂ ਤੁਸੀਂ, ਤੇ ਭਾਂਡੇ ਭੁੰਡੇ ਮਾਂਜਣ ਵੀ ਕਿਤੇ ਆਪ ਮਾਂਜਣੇ ਪੈ ਜਾਣ ਬਿੰਦ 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 ਬਿੰਦ,
ਹਾਂ।
ਫਿਰ ਇਹ ਮੈਨੂੰ ਚਾਹੀਦਾ ਸੀ, ਮੇਰੀ ਇੱਛਾ ਸੀਗੀ ਇਹਨੂੰ ਲੈਣ ਦੀ। ਇਹ ਵੀ ਅੱਜ ਸਾਹਮਣੇ ਪਈ ਸੀ, ਯਾਦ ਆ ਗਈ। ਠੀਕ ਹੈ, ਇਹ 160 ਦੇ ਸੀ ਬਣੀ, 160 ਦੇ।
ਕਿੰਨੇ ਦੇ ਆਏ? 60। ਅੱਛਾ।
ਹਾਂ, ਮਹਿੰਗੀ ਰਬੜ ਜੀ। ਤੇ ਇੱਕ ਮੈਂ ਲਿਆਈ ਹੈ, ਸਾਡੀ ਨਾ ਸ਼ਾਪ ਤੇ ਅਸੀਂ ਉਹ ਨਾ ਸਟੀਲ ਦੇ ਗਲਾਸ ਕੱਪ ਚੀਨੀ ਦੇ, ਉਹ ਤੋੜੀ ਟੁੱਟੇ ਹੀ ਰਹਿੰਦੇ ਕੁੰਡੇ ਜੇ, ਜਿੰਨਾ ਮਰਜ਼ੀ ਉਹਨਾਂ ਨੂੰ ਸਾਂਭ ਕੇ ਰੱਖ ਲਓ ਕੁੰਡੇ।
ਹਾਂ ਹਾਂ, ਇਹਨਾਂ ਦੇ ਕੁੰਡੇ ਛੇਤੀ ਟੁੱਟ ਜਾਂਦੀ ਹੈ। ਕੁੰਡੇ ਇਹਨਾਂ ਦੇ ਵੀ ਛੇਤੀ ਟੁੱਟਦੇ ਆ।
ਇਹਨਾਂ ਦੇ ਛੇਤੀ ਟੁੱਟਦੇ ਆ।
ਹਾਂ, ਇਹਨਾਂ ਦੇ ਮਹਿੰਗੇ ਲਾਏ, ਇਹਨਾਂ ਦੇ ਵੀ ਐਂ ਟੁੱਟ ਜਾਂਦੇ ਆ।
ਇਹਨਾਂ ਦੇ ਵੀ ਟੁੱਟ ਜਾਂਦੇ ਹੁੰਦੇ ਮੈਨੂੰ ਲੱਗਦਾ ਹਨਾ। ਚਲੋ ਕੁਛ ਨਹੀਂ ਹੁੰਦਾ।
ਚੱਲ ਤੇ ਨਿੱਕੂ ਨਿੱਕੂ ਦੇਖੀ ਕਿੰਨੇ ਸੋਹਣੇ, ਉਹ ਵਾਹਵਾ ਚਿਰ ਦਾ ਕਹਿੰਦੀ ਸੀ।
ਹਾਂ, ਛੋਟੇ ਵਾਲੇ ਆ।
ਉਹ ਨਾ ਛੋਟੇ ਨਹੀਂ, ਕਪੈਸਿਟੀ ਇਹਨਾਂ ਦੀ ਕੱਪ ਜਿੰਨੀ ਹੋਈ ਆ, ਫਿਰ ਇਹ ਤੋਂ ਵੱਧ ਕਿੰਨੀ ਕੁ ਚਾਹ ਪੀਣੀ ਹੁੰਦੀ ਹੈ?
ਹਾਂ, ਪਰ ਆ ਪੈ ਤਾਂ ਜਾਂਦੀ ਹੈ ਤੇ ਆ ਹਾਂ,
ਚਾਹ ਲਈ ਹੈ। ਹਾਂ, ਉਦੋਂ ਵੱਡਾ ਹੈ, ਵੱਧ ਹੈ ਕੱਪ ਨਾਲੋਂ।
ਉਹ ਤਾਂ ਨਰੋਆ ਕੁੰਡੇ, ਇੱਕ ਮਕਸ ਪਤਲੀ ਜਿਹੀ ਹੁੰਦੀ ਹੈ।
ਵਧੀਆ ਹੈ, ਹਾਂ ਵਧੀਆ। 12 ਤੇ ਇਹ ਲੈ ਕੇ ਆਈ।
ਇਹ ਕਿੰਨੇ ਦੇ?
ਇਹ ਜਿਹੜੇ 12 ਕਿੰਨੇ ਦਿੱਤੇ ਸੀ ਉਹਨੇ? ਇਹ ਦਿੱਤੇ 600 ਦੇ, 50 ਦਾ ਇੱਕ,
600 ਦੀ।
ਕਿੰਨੇ ਦੇ? ਛੇ।
50 ਦਾ ਇੱਕ ਹੈ, 1200 ਦੇ 12 ਸੀਗੇ 600 ਦੇ।
ਅੱਛਾ ਅੱਛਾ, ਬਾਏ।
ਇਹ ਸਾਡੇ ਰਿਕੁਆਇਰਮੈਂਟ ਸੀਗੀ, ਮੈਨੂੰ ਬਹੁਤ ਚਿਰ ਦੀ ਕਹਿੰਦੀਆਂ ਸੀਗੀਆਂ ਵੀ ਕੱਪ ਲਿਆਓ, ਕੱਪ ਲਿਆਓ, ਮੇਰਾ ਟਾਈਮ ਨਹੀਂ ਲੱਗਦਾ ਸੀ।
ਉਹ ਐਵੇਂ ਕੁੰਡੇ ਕਾਂਡੇ ਜੂੰ ਟੁੱਟੇ ਰਹਿੰਦੇ ਉਹਨਾਂ ਦੇ ਵੀ।
ਕੁੰਡੇ ਵੀ ਕਹਿੰਦੇ ਉਹ ਵੀ ਤਰੇੜ ਜਿਵੇਂ ਦੀ ਆ ਜਾਂਦੀ ਹੈ।
ਹਾਂ,
ਅਸੀਂ ਕਿੰਨੇ ਹੀ ਲਿਆ ਲਿਆ ਕੇ ਨਾ ਖਰਾਬ ਕੀਤੇ ਆ, ਉਹ ਫਿਰ ਰੰਗ ਬਰੰਗੇ ਜਿਹੇ ਹੋ ਜਾਂਦੇ ਆ ਜਦੋਂ ਚਾਹ ਪੀਣੀ ਹੁੰਦੀ, ਕੋਈ ਕੋਈ ਇੱਕ ਬਚ ਗਿਆ, ਕੋਈ ਦੋ ਬਚ ਗਏ।
ਆਹੋ।
ਮੈਂ ਉਹਨਾਂ ਨੂੰ ਹੱਸਣ ਲੱਗ ਪਈ ਕੁੜੀਆਂ ਨੂੰ, ਮੈਂ ਕਿਹਾ ਹੈ ਨਹੀਂ ਤੁਹਾਡੀ ਔਕਾਤ, ਛੱਡੋ ਤੁਸੀਂ, ਮੈਂ ਤੁਹਾਨੂੰ ਸਟੀਲ ਦੇ ਲਿਆ ਕੇ ਦਊਂ।
ਅੱਛਾ, ਇਹ ਦੁਕਾਨ ਵਾਸਤੇ ਆ।
ਇਹ ਦੁਕਾਨ ਵਾਸਤੇ 12 ਲਿਆਂਦੇ ਆ ਇਹ।
ਅੱਛਾ,
ਤੇ ਇੱਕ ਆ ਲਿਆਂਦੇ, ਕਿੰਨੇ ਲਿਆਂਦੇ ਸੀ?
ਇਹ ਵੀ ਠੀਕ ਆ।
ਪੰਜ, ਪੰਜ ਲਿਆਂਦੇ
ਹੂੰ।
ਇਹ ਠੀਕ ਆ।
ਸੀ ਆਪਾਂ, ਆਹ ਪੰਜ।
ਇਹ ਇਹ ਪਾਣੀ ਪੀਣ ਨੂੰ
ਇਹ ਨਾ ਹੁਣ ਉਹ ਇਹ ਪਾਣੀ ਪੀਣ ਨੂੰ ਨਾ, ਇਹ ਸਾਰੇ ਅੱਡ ਅੱਡ ਡਿਜ਼ਾਈਨਾਂ ਦੇ ਲਿਆਂਦੇ ਆ। 7 ਕੱਪ, 5 ਕੱਪ, 5 ਡਿਜ਼ਾਈਨ, 5 ਗਲਾਸ।
ਤੇ ਅੱਡੋ ਅੱਡੀ ਕਦੋਂ ਲੈਣਾ?
ਇਹ ਉੱਥੇ ਨਾ ਉਹ ਫਿਰ ਵਾਰੀ ਵਾਰੀ ਵਿੱਚ ਮਿਕਸ ਹੋ ਜਾਂਦੀ ਹੈ। ਹੁਣ ਆਪਦਾ ਸਵੇਰੇ ਇੱਕ ਵਾਰੀ ਧੋ ਕੇ ਆਪਦਾ ਲਾ ਲਿਆ ਅਗਲੇ ਨੇ, ਹਰੇਕ ਨੇ, ਤੇ ਸਾਰਾ ਦਿਨ ਅਗਲੇ ਨੂੰ ਪਤਾ ਹੈ ਵੀ ਇਹ ਮੇਰਾ ਗਲਾਸ ਹੈ। ਫਿਰ ਉੱਥੇ ਉਹ ਵਿਚਾਰੀਆਂ ਭਾਂਡੇ ਧੋਣ ਤੇ ਹੀ ਬਿੰਦ ਬਿੰਦ ਜਾਣਾ ਪੈਂਦਾ ਹੈ ਜਦੋਂ ਮਿਕਸ ਹੋ ਜਾਂਦੇ ਆ।
ਹਾਂ,
ਉਹ ਮੈਂ ਇਹ ਸਾਰੇ ਅੱਡ ਅੱਡ ਡਿਜ਼ਾਈਨਾਂ ਦੇ ਲਿਆਂਦੇ, ਇੱਕ ਆਹ ਲਿਆਂਦੀ ਬਾਟੀ ਜੀ।
ਆਹ ਬੜਾ ਛੋਟਾ ਹੈ ਨਾ। ਲੈ ਅੱਡੋ ਅੱਡੀ
ਇੱਕ ਆਹ ਲਿਆਂਦਾ ਅੱਡ ਦਾ ਡਿਜ਼ਾਈਨ।
ਅੱਛਾ, ਅੱਡੋ ਅੱਡੀ ਲਿਆ ਤੇ ਸਾਰਿਆਂ ਨੂੰ?
ਸਾਰਿਆਂ ਦੇ ਅੱਡ ਅੱਡ ਡਿਜ਼ਾਈਨ ਲਿਆਂਦੇ ਤਾਂ ਕਿ ਫਿਰ ਮਿਕਸ ਨਾ ਹੋਣ।
ਲੈ।
ਪੰਜ ਜਣਿਆਂ ਦੇ ਤੇ ਦੋ ਜਿਹੜੇ ਪਹਿਲਾਂ ਲੱਗੇ ਵੇ ਉਹਨਾਂ ਚੋਂ ਕੱਢ ਲਾਂਗੇ।
ਆਹ ਇਹਦਾ ਹੋਰ ਡਿਜ਼ਾਈਨ ਹੈ।
ਹੂੰ।
ਸਾਰਿਆਂ ਦੇ ਡਿਜ਼ਾਈਨ ਅੱਡ ਅੱਡ ਲਿਆਂਦੇ ਆ।
ਲੈ ਸੁਣ ਲਾ।
ਮੈਨੂੰ ਆ ਬਹੁਤ ਸੋਹਣਾ ਲੱਗਿਆ ਸੀ।
ਹਾਂ, ਸੋਹਣੀ ਹੈ।
ਮੇਰਾ ਜੀ ਕੀਤਾ ਸੀ ਵੀ ਮੈਂ ਲੈ ਲਾਂ ਛੇ।
ਆ ਵੀ ਸੋਹਣਾ।
ਬੜਾ ਸੋਹਣਾ ਲੱਗਿਆ ਮੈਨੂੰ।
ਆ ਵੀ ਸੋਹਣਾ।
ਹਾਂ, ਆ ਵੀ ਸੋਹਣਾ ਸੀ ਗੁੱਟਕੂ ਜਿਹਾ।
ਹੂੰ।
ਇਹ ਫਿਰ ਮੈਂ ਪੰਜ ਤਾਂ ਇਹ ਲਿਆਈ ਤੇ ਦੋ ਦੋ ਡਿਜ਼ਾਈਨਾਂ ਦੇ ਆਲਰੇਡੀ ਹੈਗੀ ਆ ਦੋ, ਇੱਕ ਇੱਕ ਉਹ ਚੋਂ ਕੱਢ ਲਾਂਗੇ, ਸੱਤ ਹੋ ਜਾਣਗੇ, ਸੱਤ ਜਣੀਆਂ ਮੇਰੇ ਸਮੇਤ। ਮੈਂ ਤਾਂ ਚਲੋ ਘੰਟਾ ਹੀ ਆਉਂਦੀ ਹਾਂ।
ਇਹ ਦੁਕਾਨ 'ਚ ਹੀ ਰੱਖਣੀ ਹੈ।
ਇਹ ਦੁਕਾਨ ਦਾ ਹੀ ਸਮਾਨ ਹੈ ਤਾਂ। ਇਹ ਤਾਂ ਦੁਕਾਨ ਦੀ ਹੈ ਸਾਰਾ ਸਮਾਨ। ਇੱਕ ਇਹ ਸ਼ਾਪਿੰਗ ਕਰਕੇ ਆਂਦੀ ਅੱਜ ਅਸੀਂ। ਠੀਕ ਹੈ। ਘਰ ਦੀਆਂ ਤਾਂ ਤਿੰਨ ਹੀ ਚੀਜ਼ਾਂ ਆ, ਇੱਕ ਚਾਹ ਵਾਲਾ, ਇੱਕ
ਘਰ 'ਚ ਆਹ ਤਿੰਨ ਚੀਜ਼ਾਂ।
ਤਵਾ, ਇੱਕ ਆਹ ਆ ਇਹਨਾਂ ਦਾ।
ਤਿੰਨ। ਹਾਂ, ਚਾਰ ਹੈ।
ਚਾਰ ਚੀਜ਼ਾਂ ਫਰੀਦਕੋਟ ਤੋਂ ਸ਼ਾਪਿੰਗ ਕਰ ਲਈ, ਬਾਬਾ ਫਰੀਦ ਦੀ ਨਗਰੀ ਤੋਂ।
ਹੈਂ?
ਬਾਬੇ ਫਰੀਦ ਦੀ ਨਗਰੀ ਤੋਂ ਸ਼ਾਪਿੰਗ ਕਰ ਲਈ ਚਾਰ ਚੀਜ਼ਾਂ ਦੀ। ਠੀਕ ਹੈ।
ਚਲ।
ਸਾਡੇ ਉੱਥੇ ਮਿਲਦਾ ਅਰਬਨ ਸਟੇਟ ਸਾਰਾ ਕੁਛ ਹੈ, ਬਟ ਬਸ ਜਾਣ ਦੀ ਘੋਲ ਹੋਈ ਰਹਿੰਦੀ ਹੈ ਨਾ, ਵੀ ਟਾਈਮ ਨਹੀਂ ਹੁੰਦਾ। ਅੱਧੀ ਰਾਤ ਨੂੰ ਤਾਂ ਦੁਕਾਨ ਤੋਂ ਮੁੜੀਦਾ, ਫਿਰ ਬਸ ਫੇਰ ਇਹੀ ਕੋਈ ਹੁੰਦਾ ਬਸ।
ਹੂੰ।
ਆ ਨੀਟਾ ਵੀ ਅੱਜ ਜਾਇਆ ਹੀ ਬਸ ਉੱਥੇ ਜਾਈਦਾ।
ਹੋਰ। ਅੱਜ ਉਹ ਗੈਸ ਵਾਲਾ ਵੀ ਕੰਮ ਕਰਕੇ ਆਉਂਦਾ ਹੈ।
ਹੂੰ।
ਗੈਸ ਵਾਲੇ ਕੋਲ ਵੀ ਜਾ ਆਈਏ।
ਗੈਸ ਵਾਲਾ।
ਲਓ ਜੀ,
ਕਿਹਦੇ ਕੋਲੇ?
ਹੈਲੋ।
ਇਹ ਸੀ ਭੈਣੇ ਮੇਰੀ ਫਰੀਦਕੋਟ ਦੀ ਸ਼ਾਪਿੰਗ। ਠੀਕ ਹੈ, ਕੱਲ੍ਹ ਨੂੰ ਆਪਾਂ ਜਾਣਾ ਹੈ।
ਹਾਂਜੀ।
ਲਓ ਜੀ,
ਨਹੀਂ, ਉਹ ਨਹੀਂ ਹੈਗਾ ਜੀ, ਸੇਲ ਹੋ ਗਿਆ ਉਹ।
ਲਓ।
ਹੂੰ। ਨਹੀਂ, ਉਹ ਇਕੱਲਾ ਹੀ ਪੀਸ ਰਹਿ ਗਿਆ ਸੀ ਹੁਣ।
ਠੀਕ ਹੈ ਜੀ, ਹੁਣ ਫਿਰ ਤੁਹਾਨੂੰ ਉੱਥੇ ਜਾ ਕੇ ਮਿਲਾਂਗੇ। ਦੱਸਿਓ ਸੱਚ, ਤੁਸੀਂ ਮੇਰਾ ਆਹ ਸੂਟ ਕਹਿੰਦੇ ਸੀ ਦਿਖਾਇਓ, ਲਓ ਦੇਖ ਲਓ। ਇਹ ਮੇਰਾ ਵੂਲਨ ਸੂਟ ਹੈ, ਸਿੰਗਲ ਕਲਰ ਦਾ ਵਰਕ ਹੈ ਇਹਦੇ 'ਚ, ਰੈੱਡ ਰੈੱਡ ਦੁਪੱਟਾ ਮੇਰੇ ਕੋਲ ਘਰੇ ਪਿਆ ਸੀਗਾ, ਹਰੀ ਲੇਸ ਲੱਗੀ ਹੋਈ ਸੀ ਉਹਨੂੰ, ਇੱਕ ਦੋ ਚੱਲ ਗਿਆ ਸੀਗਾ।
ਸਿਲਕ ਪਸ਼ਮੀਨਾ, ਉਹ ਗਾਜਰੀ ਔਰੇਂਜ ਹੈ। ਇੱਕ ਤਾਂ ਹੁੰਦਾ ਨਾ ਜ਼ਿਆਦਾ ਅੱਖਾਂ ਜਿਹੀਆਂ ਨੂੰ ਖਾਂਦਾ ਔਰੇਂਜ ਹਨਾ, ਇੱਕ ਥੋੜਾ ਜਿਹਾ ਗਾਜਰੀ ਔਰੇਂਜ ਹੁੰਦਾ। ਹਾਂਜੀ ਹਾਂ, ਉਹ ਸਿਲਕ ਪਸ਼ਮੀਨਾ।
ਠੀਕ ਹੈ, ਲਓ ਲਓ ਜੀ, ਠੀਕ ਹੈ ਜੀ, ਡਨ।
ਮੈਂ ਫਰੀਦਕੋਟ ਤੋਂ ਜੀ।
ਤੇ ਬੀਬੀ ਨੂੰ ਤੁਸੀਂ ਜਾਣਦੇ ਹੋ ਸਾਰੇ,
ਹੈਂ?
ਹਾਂਜੀ, ਸ਼ਿਪਿੰਗ ਫ੍ਰੀ ਹੈ।
ਬੀਬੀ ਨੂੰ ਤਾਂ ਸਾਰੇ ਜਾਣਦੇ ਹੈ।
ਹੂੰ।
ਆਹੋ।
ਠੰਡ ਬਹੁਤ ਹੈ, ਬਹੁਤ ਜ਼ਿਆਦਾ ਠੰਡ ਹੈ। ਹੁਣ ਮਾੜੀ ਜਿਹੀ ਧੁੱਪ ਨਿਕਲੀ ਹੈ ਤੇ ਉਦੋਂ ਹੀ ਅਸੀਂ ਬਾਜ਼ਾਰ ਜਾ ਕੇ ਆਏ ਹਾਂ।
ਦੇਖੋ।
ਚਲੋ ਠੀਕ ਹੈ ਜੀ, ਤੁਹਾਨੂੰ ਦਿਖਾਤੀ ਸ਼ਾਪਿੰਗ। ਤੇ ਮੈਂ ਤਾਂ ਤੋਂ ਡਰਦੀ ਸਟੀਲ ਦੀ ਉਹ ਲਿਆਈ। ਹਲੇ ਹੋਰ ਵੀ ਮੈਨੂੰ ਦੱਸ ਦਿਓ ਕੀ ਲਿਆਉਣਾ, ਮੈਂ ਫਿਰ ਲਿਆਉਂਗੀ ਹੌਲੀ ਹੌਲੀ। ਠੀਕ ਹੈ, ਮਿਲਾਂਗੇ ਫਿਰ ਆਪਾਂ ਪਟਿਆਲੇ ਚੱਲ ਕੇ ਨਵੇਂ ਵਲੌਗ 'ਚ। ਇੱਕੋ ਹੀ ਲਾਈਫ ਹੈ, ਨਿੱਕੀ ਨਿੱਕੀਆਂ ਗੱਲਾਂ ਇੱਕ ਦੂਜੇ ਦੀਆਂ ਮੰਨਦੇ ਰਹੋ ਤਾਂ ਬਹੁਤ ਵਧੀਆ ਰਹਿੰਦਾ। ਮੈਂ ਤੁਹਾਡੀ ਮੰਨ ਲਈ ਤੇ ਚੱਲਦੇ ਹਾਂ ਜੀ।